ਦੇਖੋ, ਇੱਕ ਫਿਲਮੀ ਅਦਾਕਾਰਾ ਕੁੜੀ, ਉਹਦੇ ਫਾਦਰ ਨੂੰ ਜਿਸ ਤਰ੍ਹਾਂ ਕਲੀਨਿਕ 'ਚ ਕੱਲ੍ਹ ਵੜ ਕੇ ਦੋ ਹਮਲਾਵਰਾਂ ਨੇ ਗੋਲੀਆਂ ਮਾਰੀਆਂ। ਪਹਿਲੀ ਗੱਲ ਤੇ ਇਹ ਹੈ ਕਿ ਇਹ ਬੜਾ, ਮੈਂ ਕਹੂੰਗਾ, ਸਾਡੀ ਇੱਕ ਫਿਲਮ ਦਾ ਡਾਇਲੌਗ ਸੀਗਾ ਕਿ ਕੋੜੀਆ ਮੈਂ ਤੈਨੂੰ ਚੰਗਾ ਵਿਦਿਆਰਥੀ ਬਣਾਉਣਾ ਚਾਹੁੰਦਾ ਸੀ, ਬਾਪ ਕਹਿ ਰਿਹਾ ਆਪਣੀ ਬੇਟੀ, ਮੈਂ ਤੈਨੂੰ ਚੰਗਾ ਬਾਕਸਰ ਬਣਾਉਣਾ ਚਾਹੁੰਦਾ ਸੀ, ਤੇ ਕੋੜੀਆ ਬਣਿਆ ਤੇ ਬਣਿਆ ਕੀ ਤੂੰ ਨਸ਼ੇੜੀ, ਇਹਦੇ ਨਾਲੋਂ ਚੰਗਾ ਸੀ ਕੋਈ ਚੱਜ ਦਾ ਬਦਮਾਸ਼ ਹੀ ਬਣ ਜਾਂਦਾ। ਮੈਂ ਇੱਥੇ ਇਹ ਗੱਲ ਕਹੂੰਗਾ ਕਿ ਬਈ ਜਿਹੜੇ ਸ਼ੂਟਰ ਆ, ਇਹਨਾਂ ਨੇ ਜੋ ਕੀਤਾ ਉਹ ਇਹ ਆ ਕਿ ਬਈ ਇਹ ਮਰੀਜ਼ ਬਣ ਕੇ ਆਏ ਆ। ਮਰੀਜ਼ ਬਣ ਕੇ ਇੱਕ ਨੇ ਚੈੱਕਅਪ ਕਰਾਇਆ, ਦੂਜਾ ਤੇ ਖੜਾ ਰਿਹਾ, ਜਿਹੜੀ ਗੱਲ ਮੈਂ ਸੁਣੀ ਆ। ਤਾਂ ਮੇਰੇ ਖਿਆਲ ਦੇ ਨਾਲ ਇਹ ਬੜੀ, ਮੈਂ ਇਸ ਚੀਜ਼ ਨੂੰ ਕਹੂੰਗਾ ਕਿ ਹਰਕਤ ਹੋਰ ਟਾਈਪ ਦੀ ਹੈ ਯਾਰ, ਕਿ ਕੋਈ ਮਰੀਜ਼ ਨੂੰ ਡਾਕਟਰ ਤਾਂ ਮਰੀਜ਼, ਆਪਾਂ ਕਹਿੰਦੇ ਕਿ ਮਰੀਜ਼ ਵਾਸਤੇ ਡਾਕਟਰ ਰੱਬ ਹੁੰਦਾ ਹੈ, ਤੇ ਬਈ ਇਸ ਬਹਾਨੇ ਆਇਆ ਨੇ ਬੁਈ ਐਸਾ ਕੱਲ੍ਹ ਕੁਛ ਮੀਡੀਆ ਰਿਪੋਰਟਸ ਆਈਆਂ ਨੇ। ਹਾਲਾਂਕਿ ਡਾਕਟਰ ਸਾਹਿਬ ਬੜੇ ਕ੍ਰਿਟੀਕਲ ਨੇ, ਚਲੋ ਦੁਆ ਕਰਦੇ ਹਾਂ ਉਹ ਬਚ ਜਾਣ, ਪਰ ਦੱਸਦੇ ਆ ਕਿ ਗੋਲੀਆਂ ਪਿੱਛੋਂ ਲੱਗੀਆਂ ਤੇ ਇੱਕ ਗੋਲੀ ਨੇ ਲੀਵਰ ਕਾਫੀ ਡੈਮੇਜ ਕਰ ਦਿੱਤਾ। ਇੱਕ ਤੇ ਇਹ ਚੀਜ਼ ਆ ਕਿ ਬਈ ਯਾਰ ਚਲੋ ਠੀਕ ਆ, ਸਭ ਕੁਝ ਚੱਲੀ ਜਾਂਦਾ ਹੈ, ਸਰਕਾਰ ਦਾ ਕੰਮ ਆਪਣੀ ਜਗ੍ਹਾ ਤੇ ਆ, ਕ੍ਰਿਮੀਨਲ ਆਪਣਾ ਕੰਮ ਕਰੀ ਜਾਂਦੇ ਆ, ਸਰਕਾਰ ਨਾਕਾਮ ਸਾਬਤ ਹੋ ਰਹੀ ਆ ਲਾ ਕਾਨੂੰਨੀ ਨੂੰ ਠੱਲਣ ਵਾਸਤੇ, ਉਹ ਗੱਲਾਂ ਆਪਣੀ ਜਗ੍ਹਾ ਲਈ, ਪਰ ਮਰੀਜ਼ ਬਣ ਕੇ ਜਾਣਾ ਤੇ ਡਾਕਟਰ ਸਾਹਿਬ ਕੋਈ ਚੈੱਕਅਪ ਕਰ ਰਹੇ ਹੋਣ ਵੀ ਵਾਕਿਆ ਸੱਚੀ ਉਹ ਮੇਰਾ ਮਰੀਜ਼ ਹੈ, ਤਾਂ ਉਸ ਪੇਸ਼ੇ ਦਾ ਮੇਰੇ ਖਿਆਲ ਦੇ ਨਾਲ ਅਗਾਂਹ ਤੋਂ ਕਿਤੇ ਨਾ ਕਿਤੇ ਸ਼ੱਕ ਵਧੇਗਾ। ਹਰੇਕ ਮਰੀਜ਼ ਨੂੰ ਉਹ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗ ਪੈਣਗੇ। ਖੈਰ, ਇਹ ਮੇਰੀ ਆਪਣੀ ਵਿਅਕਤੀਗਤ ਰਾਏ ਆ, ਪਰ ਲਾ ਕਾਨੂੰਨੀ ਦੇ ਮਾਮਲੇ 'ਚ ਸਰਕਾਰ ਨੂੰ ਹੁਣ ਸੋਚਣਾ ਵਿਚਾਰਨਾ ਚਾਹੀਦਾ ਹੈ ਕਿ ਡਾਕਟਰ ਸੇਫ ਨਹੀਂ ਹੈ, ਘਰਾਂ 'ਚ ਬੈਠੇ ਲੋਕ ਸੇਫ ਨਹੀਂ ਹੈ, ਸੜਕਾਂ ਤੇ ਜਾਂਦੇ ਲੋਕ ਸੇਫ ਨਹੀਂ ਹੈ, ਤਾਂ ਫਿਰ ਕੀ ਕਰੀਏ, ਕਿੱਧਰ ਨੂੰ ਜਾਈਏ? ਹਾਲਾਂਕਿ ਇਸ ਮਾਮਲੇ 'ਚ ਮੈਂ, ਕਿਉਂਕਿ ਜਿਹੜੀ ਐਕਟਰੈਸ ਹੈ ਕੁੜੀ, ਉਸਨੇ ਅਪੀਲ ਕੀਤੀ ਹੈ ਮੀਡੀਆ ਨੂੰ ਕਿ ਸਾਡੀ ਪ੍ਰਾਈਵੇਸੀ ਦਾ ਖਿਆਲ ਰੱਖਿਆ ਜਾਵੇ, ਸੋ ਇਸ ਕਰਕੇ ਮੈਂ ਇੱਕ ਸੀਮਿਤ ਦਾਇਰੇ ਦੇ ਵਿੱਚ ਰਹਿ ਕੇ ਗੱਲ ਕਰਨੀ ਚਾਹਾਂਗਾ ਕਿ ਮੈਨੂੰ ਜੋ ਜਾਣਕਾਰੀ ਮਿਲੀ ਹੈ ਉਹਨਾਂ ਦੇ ਆਲੇ ਦੁਆਲੇ ਜੋ ਇਸ ਵੇਲੇ ਦੇ ਹਾਲਾਤ ਨੇ, ਕਿ ਮਾਝੇ ਦੇ ਇੱਕ ਵਾਂਟਡ ਗੈਂਗਸਟਰ ਨੇ ਇਹਨਾਂ ਤੋਂ ਕੁਝ ਵਸੂਲੀ ਦੀ ਰਕਮ ਮੰਗੀ ਸੀਗੀ, ਜਿਸ ਨੂੰ ਇਹਨਾਂ ਨੇ ਇਨਕਾਰਿਆ। ਉਸ ਤੋਂ ਬਾਅਦ ਫਿਰ ਪੁਲਿਸ ਨੇ ਇਹਨਾਂ ਨੂੰ ਗਨਮੈਨ ਵੀ ਇੱਕ ਪ੍ਰੋਵਾਈਡ ਕੀਤਾ ਸੀਗਾ, ਪਰ ਪਿਛਲੇ ਦਿਨਾਂ ਦੇ ਵਿੱਚ ਉਸ ਗਨਮੈਨ ਨੂੰ ਵਾਪਸ ਲੈ ਲਿਆ ਗਿਆ। ਪਹਿਲਾ ਤੇ ਸਵਾਲ ਇਹ ਆ ਕਿ ਜੇ ਕੋਈ ਅੰਡਰ ਥ੍ਰੈਟ ਹੈ ਬੰਦਾ, ਤਾਂ ਤੁਸੀਂ ਬਿਨਾਂ ਕਿਸੇ ਸੋਲਿਡ, ਬਿਨਾਂ ਕਿਸੇ ਠੋਸ ਕਾਰਨ ਦੇ ਜੇ ਸਿਕਿਉਰਿਟੀ ਵਾਪਸ ਲਈ ਹੈ, ਤਾਂ ਲਾ ਕਾਨੂੰਨੀ ਵਾਸਤੇ ਤਾਂ ਤੁਸੀਂ ਜ਼ਿੰਮੇਵਾਰ ਹੋ, ਜੋ ਇਹ ਅਮਨ ਕਾਨੂੰਨ ਦੀ ਸਥਿਤੀ ਪੈਦਾ ਹੋਈ ਹੋਈ ਹੈ। ਬਲਕਿ ਇਸ ਦੇ ਨਾਲ ਨਾਲ ਇਹ ਸਿਕਿਉਰਿਟੀ ਦਾ ਜਿਹੜਾ ਫੈਸਲਾ ਹੈ ਤੁਹਾਡਾ, ਇਹ ਵੀ ਤੁਹਾਡੇ ਤੇ ਕਈ ਪ੍ਰਸ਼ਨ ਚਿੰਨ੍ਹ ਖੜੇ ਕਰੇਗਾ। ਸੋ ਇਹਨਾਂ ਸਵਾਲਾਂ ਦਾ ਦੇਖਦੇ ਹਾਂ ਜਵਾਬ ਮਿਲੇਗਾ ਕਿ ਨਹੀਂ, ਹਿਸਾਬ ਮਿਲੇਗਾ ਕਿ ਨਹੀਂ।